ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ PSTET ਦਾ ਜਿਹੜਾ ਰਿਜ਼ਲਟ ਆ ਆਊਟ ਹੋ ਚੁੱਕਿਆ ਹੈ, ਤਾਂ ਇਹ ਜਿਹੜੀ ਵੀਡੀਓ ਹੈ ਜੀ ਅੱਜ ਦੀ ਉਹਨਾਂ ਬੱਚਿਆਂ ਦੇ ਲਈ ਹੈ ਜਿਨ੍ਹਾਂ ਦਾ ਇੱਕ ਜਾਂ ਦੋ ਮਾਰਕਸ ਦੇ ਪਿੱਛੇ ਟੈਸਟ ਕਲੀਅਰ ਹੋਣ ਤੋਂ ਰਹਿ ਗਿਆ ਹੈ, ਜਾਂ ਪਚਾਸੀ ਜਾਂ ਛਿਆਸੀ, ਸਤਾਸੀ ਹਨਾ, ਬਹੁਤ ਥੋੜ੍ਹੇ ਮਾਰਕਸ ਦੇ ਪਿੱਛੇ ਜਿਹੜੇ ਬੱਚਿਆਂ ਦਾ ਪੇਪਰ ਰਹਿ ਗਿਆ। ਇਹ ਵੀਡੀਓ ਉਹਨਾਂ ਬੱਚਿਆਂ ਦੇ ਲਈ ਹੈ, ਕਿਉਂਕਿ ਤੁਸੀਂ ਹੁਣ ਬੀਐਡ ਕੀਤੀ ਆ ਨਾ, ਤਾਂ ਚੁੱਪ ਕਰਕੇ ਤਾਂ ਬੈਠੋਗੇ ਨਹੀਂ, ਕਿ ਬਹੁਤ ਸਾਰੇ ਬੱਚੇ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਦਾ ਪਹਿਲੀ ਵਾਰੀ ਕਲੀਅਰ ਨਹੀਂ ਹੁੰਦਾ। ਕਈ ਕਾਰਨ ਹੋ ਸਕਦੇ ਆ ਪੇਪਰ ਕਲੀਅਰ ਨਾ ਹੋਣ ਦੇ। ਇੱਕ ਤਾਂ ਹੁੰਦਾ ਵੀ ਟਾਈਮ ਨਹੀਂ ਮਿਲਦਾ ਆਪਾਂ ਨੂੰ, ਸ਼ਾਰਟ ਟਾਈਮ। ਕਈ ਬੱਚਿਆਂ ਨੇ ਬੀਐਡ ਹੁਣੇ ਹੁਣੇ ਕਰਕੇ ਹਟਿਆ, ਉਹਨਾਂ ਨੂੰ ਟਾਈਮ ਨਹੀਂ ਮਿਲਿਆ। ਤਾਂ ਬਹੁਤ ਸਾਰੇ ਰੀਜ਼ਨ ਹੁੰਦੇ ਆ ਪੇਪਰ ਨਾ ਕਲੀਅਰ ਹੋਣ ਦੇ, ਜਾਂ ਸਹੀ ਗਾਈਡੈਂਸ ਨਹੀਂ ਮਿਲ ਮਿਲੀ ਆਪਾਂ ਨੂੰ, ਸਹੀ ਕੰਟੈਂਟ ਨਹੀਂ ਮਿਲਿਆ ਹੈ ਨਾ, ਜਾਂ ਬੁੱਕਸ ਆਪਾਂ ਨੂੰ ਸਹੀ ਨਹੀਂ ਮਿਲੀਆਂ। ਤਾਂ ਇਹ ਵੀਡ ਇਹ ਵੀਡੀਓ ਉਹਨਾਂ ਬੱਚਿਆਂ ਦੇ ਲਈ ਆ ਜਿਨ੍ਹਾਂ ਨੇ ਹੁਣ ਅੱਗੇ ਨੈਕਸਟ ਪ੍ਰੈਪਰੇਸ਼ਨ ਸਟਾਰਟ ਕਰਨੀ ਆ, ਕਿਉਂਕਿ ਤੁਸੀਂ ਬੀਐਡ ਕੀਤੀ ਹੈ, ਇਹ ਤਾਂ ਹੈ ਨਹੀਂਗਾ ਕਿ ਤੁਸੀਂ ਹੁਣ ਆਪਣਾ ਮਤਲਬ ਡੀਮੋਟੀਵੇਟ ਹੋ ਕੇ ਬੈਠ ਜਾਓਗੇ। ਤਾਂ ਇੱਦਾਂ ਆਪਾਂ ਬਿਲਕੁਲ ਨਹੀਂ ਕਰਨਾਗਾ। ਤਾਂ ਤੁਸੀਂ ਤੁਹਾਡੇ ਲਈ ਇਹ ਇੱਕ ਨਿਊਜ਼ ਹੈ ਕਿ ਜਿਹੜੇ ਇਹ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਆ ਕਿ ਇਹ ਜਿਹੜੇ ਪੀਡੀਐਫ ਆ ਨਾ, ਇਹ ਤੁਹਾਨੂੰ ਫੁੱਲ ਸਿਲੇਬਸ PSTET ਦੇ, ਜੇਕਰ ਤੁਸੀਂ ਇਹਨਾਂ ਨੂੰ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਇਹ ਮੈਂ ਤੁਹਾਨੂੰ ਡੈਮੋ ਇੱਕ ਵਾਰੀ ਦਿਖਾ ਦਿੰਦੀ ਹਾਂ, ਕਿਉਂਕਿ ਬਹੁਤ ਸਾਰੇ ਬੱਚੇ ਪੁੱਛਦੇ ਆ ਨਾ, ਡੈਮੋ ਨੋਟਸ ਵੀ ਮੰਗਦੇ ਆ। ਤਾਂ ਇਹ ਇਹ ਨਾ ਤੁਸੀਂ ਇਸ ਵੀਡੀਓ ਰਾਹੀਂ ਜਾਣ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨੋਟਸ ਹੋਣਗੇ। ਹੁਣ ਜਿਵੇਂ ਕਿ ਤੁਹਾਨੂੰ ਨਾ ਇੱਥੇ ਸਕਰੀਨ ਤੇ ਦਿਖਾਈ ਦੇ ਰਿਹਾ ਆ, ਜੋਗ੍ਰਾਫੀ ਦੇ ਟੈਂਥ ਕਲਾਸ ਦੇ, ਨਾਈਨਥ ਕਲਾਸ ਦੇ, ਸੈਵਨਥ ਕਲਾਸ ਹਿਸਟਰੀ ਦਿਖਾਈ ਦੇ ਰਹੀ ਹੈ ਨਾ, ਏਟਥ ਕਲਾਸ, ਤਾਂ ਕਲਾਸ ਵਾਈਜ਼। ਤਾਂ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਆਪਾਂ ਚੈਪਟਰ ਵਾਈਜ਼ ਇਹ ਜਿਹੜੇ ਪੀਡੀਐਫ ਆ ਨਾ, ਤੁਹਾਨੂੰ ਕਲਾਸ ਵਾਈਜ਼ ਤੇ ਚੈਪਟਰ ਵਾਈਜ਼, ਜਿਵੇਂ ਏਟਥ ਕਲਾਸ ਆ, ਏਟਥ ਕਲਾਸ ਦੇ ਵੀ ਚੈਪਟਰ ਵਾਈਜ਼ ਆਪਾਂ ਨੂੰ ਆਪਾਂ ਕੰਟੈਂਟ ਤਿਆਰ ਕੀਤਾ ਹੋਇਆ ਪੰਜਾਬੀ ਦੇ ਵਿੱਚ ਐਨ ਸੀ ਆਰ ਟੀ ਦਾ, ਠੀਕ ਹੈ ਜੀ। ਤਾਂ ਐਨ ਸੀ ਆਰ ਟੀ ਤੋਂ ਇਲਾਵਾ ਵੀ ਨਾ ਜਿਹੜੇ PSTET ਦੇ ਵਿੱਚ ਟੌਪਿਕ ਪੁੱਛੇ ਗਏ ਆ, ਉਹ ਵੀ ਇਹਦੇ ਵਿੱਚ ਇਨਕਲੂਡ ਕੀਤੇ ਹੋਏ ਆ, ਠੀਕ ਹੈ ਜੀ। ਤਾਂ ਇਹ ਇਹ ਨਾ ਜੇਕਰ ਤੁਸੀਂ ਇਹਨਾਂ ਨੂੰ ਪਰਚੇਜ਼ ਕਰਨਾ ਚਾਹੁੰਦੇ, ਫਿਫਟੀਨ ਹੰਡਰਡ ਰੁਪੀਸ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਗੇ। ਤੇ ਤੁਸੀਂ ਇਹਨਾਂ ਨੂੰ ਲੈ ਕੇ ਆਪਣਾ ਸੈਲਫ ਸਟੱਡੀ ਸਟਾਰਟ ਕਰ ਦਿਓ। ਕੋਈ ਹੁਣ ਤੁਹਾਨੂੰ ਨਾ ਜਿਵੇਂ SST ਦੇ ਵਿੱਚ ਨਾ ਕੋਈ ਜ਼ਿਆਦਾ ਆਪਾਂ ਨੂੰ ਇਹ ਨਹੀਂ ਹੁੰਦਾ ਗਾ ਵੀ ਕੋਈ ਬੈਚ ਵਗੈਰਾ ਲੈ ਕੇ ਤੁਹਾਨੂੰ ਪੜ੍ਹਨ ਦੀ ਜ਼ਰੂਰਤ ਨਹੀਂ ਹੈਗੀ ਗੀ। ਤੁਸੀਂ ਸਿਰਫ ਇਹਨਾਂ ਨੋਟਸ ਨੂੰ ਵਾਰ-ਵਾਰ ਪੜ੍ਹਦੇ ਰਹੋ, ਵਾਰ-ਵਾਰ ਪੜ੍ਹਦੇ ਰਹੋ, ਜਦੋਂ ਤੱਕ ਟੈਸਟ ਨਹੀਂ ਹੁੰਦਾ ਗਾ। ਤਾਂ ਵਾਰ-ਵਾਰ ਇਹਨਾਂ ਨੂੰ ਪੜ੍ਹ ਕੇ ਇੱਕ ਇੱਕ ਲਾਈਨ ਨੂੰ ਤੁਸੀਂ ਯਾਦ ਕਰ ਲਓ, ਤਾਂ ਤੁਹਾਡਾ ਕੋਈ ਵੀ ਨਹੀਂ ਰੋਕ ਸਕਦਾ ਵੀ ਟੈਸਟ ਤੁਹਾਡਾ ਕਲੀਅਰ ਨਹੀਂ ਹੋਊਗਾ। ਤਾਂ ਇਹਨਾਂ ਨੂੰ ਨਾ ਇੱਕ ਵਾਰੀ ਓਪਨ ਕਰਕੇ ਵੀ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਕਿੱਦਾਂ ਦੇ ਹੋਣਗੇ ਇਹ।
ਤਾਂ ਆ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਕਰਕੇ ਨਾ ਇਹ ਤੁਹਾਨੂੰ ਜਿਵੇਂ ਆ ਪੋਲਿਟੀ ਦਾ ਪੂਰਾ P D F full syllabus cover polity ਦਾ, ਉਹ ਵੀ ਕੰਟੈਂਟ ਵਿੱਚ ਐਡ ਕੀਤਾ ਹੋਇਆ, ਜਿਹੜਾ ਤੁਹਾਨੂੰ ਬੁੱਕਸ ਦੇ ਵਿੱਚੋਂ, ਮਤਲਬ ਛੋਟੀਆਂ ਕਲਾਸਾਂ ਦੀਆਂ ਬੁੱਕਸ ਦੇ ਵਿੱਚੋਂ ਨਹੀਂ ਵੀ ਮਿਲਦਾ ਨਾ, ਉਹ ਵੀ ਕੰਟੈਂਟ ਆਪਾਂ ਜਿਵੇਂ ਮੰਨ ਲਓ ਵੀ ਰਾਸ਼ਟਰਪਤੀ ਦੇ ਬਾਰੇ ਵਿੱਚ ਨਾ ਬਹੁਤ ਜ਼ਿਆਦਾ ਕੁਐਸਚਨ ਪੁੱਛੇ ਜਾਂਦੇ ਆ, ਰਾਜਪਾਲ ਦੇ ਬਾਰੇ ਵਿੱਚ ਫੁੱਲ ਕੰਟੈਂਟ ਇਹਦੇ ਵਿੱਚ ਤੁਹਾਨੂੰ ਮਿਲੂਗਾ। ਠੀਕ ਹੈ ਜੀ, ਕਿਉਂਕਿ ਜਦੋਂ ਤੁਸੀਂ ਪੜ੍ਹਦੇ ਹੋ ਨਾ, ਤੁਹਾਨੂੰ ਜਗ੍ਹਾ ਜਗ੍ਹਾ ਤੋਂ ਕੰਟੈਂਟ ਇਕੱਠਾ ਕਰਨਾ ਪੈਂਦਾ, ਅਲੱਗ-ਅਲੱਗ ਬੁੱਕਸ ਤੋਂ ਕੰਟੈਂਟ ਇਕੱਠਾ ਕਰਨਾ ਪੈਂਦਾ, ਤਾਂ ਤੁਹਾਨੂੰ ਈਜ਼ੀਲੀ ਜਿਹੜਾ ਕੰਟੈਂਟ ਮਿਲ ਰਿਹਾ ਆ, ਤਾਂ ਤੁਹਾਡਾ ਕੰਮ ਸਿਰਫ ਇਹਨੂੰ ਯਾਦ ਕਰਨਾ ਹੋਊਗਾ। ਠੀਕ ਹੈ ਜੀ, ਕਿਉਂਕਿ ਜਦੋਂ ਅਸੀਂ ਕੀਤਾ ਸੀਗਾ ਤਾਂ ਸਾਨੂੰ ਜਿਵੇਂ ਲੱਭ ਲੱਭ ਕੇ ਕਰਨਾ ਪੈਂਦਾ ਸੀਗਾ, ਤਾਂ ਇਹਦੇ ਨਾਲ ਬਹੁਤ ਆਪਾਂ ਨੂੰ ਟਾਈਮ ਵੇਸਟ ਵੀ ਹੁੰਦਾ। ਤਾਂ ਤੁਸੀਂ ਇਹ ਜਿਹੜੇ ਨੋਟਸ ਆ ਪਰਚੇਜ਼ ਕਰਕੇ ਆਰਾਮ ਨਾਲ ਆਪਣਾ ਪੜ੍ਹਨਾ ਆ। ਅਤੇ ਬਿਲਕੁਲ ਮੈਂ ਇਹ ਗੱਲ ਕਹਿ ਸਕਦੇ ਹਾਂ ਆਪਾਂ ਕਿ ਇਹ ਨੋਟਸ ਪੜ੍ਹਨ ਤੋਂ ਬਾਅਦ ਤੁਹਾਨੂੰ ਕੋਈ ਵੀ extra N C R T, S C R T ਕੋਈ ਬੁੱਕ ਤੁਹਾਨੂੰ ਮਤਲਬ ਲੈਣ ਦੀ ਜ਼ਰੂਰਤ ਨਹੀਂ ਪਊਗੀ। ਠੀਕ ਹੈ ਜੀ, ਤਾਂ ਇੱਕ ਵਾਰੀ ਨਾ ਮੈਂ ਤੁਹਾਨੂੰ ਇਹ ਨੋਟਸ ਇੱਕ ਇੱਕ ਪੀ ਡੀ ਐਫ ਨੂੰ ਓਪਨ ਕਰਕੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਹਾਂਜੀ, ਜਿਵੇਂ ਆਪਾਂ ਦੇਖਦੇ ਹਾਂ ਤੇ ਕਲਾਸ ਸਿਕਸ ਦਾ ਆਪਾਂ ਦੇਖਦੇ ਹਾਂ ਪੀ ਡੀ ਐਫ। ਹਾਂਜੀ, ਇਸ ਤਰ੍ਹਾਂ ਕਰਕੇ ਨਾ ਇਹ ਲੈਸਨ ਆ, ਜਿਵੇਂ ਆ ਵਨ ਟੂ ਥ੍ਰੀ ਫੋਰ ਇਹ ਇਹ ਚੈਪਟਰਸ ਦੇ ਨੇਮ ਲਿਖੇ ਆ, ਕੰਟੈਂਟ ਵੀ ਇਸ ਪੀ ਡੀ ਐਫ ਦੇ ਵਿੱਚ ਤੁਹਾਨੂੰ ਕੀ ਕੀ ਮਿਲੂਗਾ। ਤਾਂ ਦਸ ਚੈਪਟਰ ਕਲਾਸ ਸਿਕਸ ਦੇ ਦਸ ਚੈਪਟਰ ਆ, ਤਾਂ ਚੈਪਟਰ ਵਾਈਜ਼ ਇਹ ਤੁਹਾਨੂੰ ਕੰਟੈਂਟ ਇਸ ਤਰ੍ਹਾਂ ਮਿਲੂਗਾ। ਕੋਈ ਵੀ ਤੁਹਾਨੂੰ ਐਕਸਟਰਾ ਇੱਕ ਇੱਕ ਲਾਈਨ ਦੀ ਵੈਲਿਊ ਹੋਊਗੀ, ਜੋ ਇਹਦੇ ਵਿੱਚ ਇੱਕ ਇੱਕ ਲਾਈਨ ਐਡ ਕੀਤੀ ਆ ਨਾ, ਇੱਕ ਇੱਕ ਲਾਈਨ ਦੀ ਵੈਲਿਊ ਹੋਊਗੀ। ਐਨ ਸੀ ਆਰ ਟੀ ਦੇ ਵਿੱਚ ਨਾ ਕਈ ਕਹਾਣੀਆਂ ਜਿਹੀਆਂ ਬਹੁਤ ਛਾਪੀਆਂ, ਕਿਉਂਕਿ ਉਹ ਛੋਟੇ ਦੇਖੋ ਹੁਣ ਛੇਵੀਂ ਕਲਾਸ ਦੇ ਬੱਚਿਆਂ ਨੂੰ ਉਹਨਾਂ ਨੇ ਉਹਨਾਂ ਨੇ ਅੰਡਰਸਟੈਂਡਿੰਗ ਕਰਾਉਣੀ ਆ, ਤਾਂ ਕੁਛ ਕੁ ਕਹਾਣੀਆਂ ਜਦੋਂ ਸ਼ੁਰੂਆਤ ਕਰਦੇ ਆ ਨਾ ਚੈਪਟਰ ਦੀ ਕਹਾਣੀ ਲਿਖ ਕੇ ਕਰਦੇ ਆ, ਵੀ ਮੰਨ ਲਓ ਆਪਦੇ ਵੱਲੋਂ ਹੀ ਬਣਾ ਲਈ ਉਹਨਾਂ ਨੇ, ਸੁਨੀਤਾ ਕੋਈ ਲੈ ਲਈ ਜਾਂ ਰਜੇਸ਼ ਲੈ ਲਿਆ ਹੈ ਨਾ, ਤਾਂ ਉਹ ਬੱਚਿਆਂ ਨੂੰ ਸਮਝਾਉਣ ਦੀ ਖਾਤਰ ਸਟੋਰੀਜ਼, ਉਹ ਤੁਹਾਨੂੰ ਬਿਲਕੁਲ ਵੀ ਨਹੀਂ ਪੜ੍ਹਨ ਦੀ ਲੋੜ ਹੁੰਦੀ। ਐਨ ਸੀ ਆਰ ਟੀ ਵੀ ਆਪਾਂ ਨੂੰ ਪੜ੍ਹਨ ਦਾ ਵੱਲ ਹੋਣਾ ਚਾਹੀਦਾ ਵੀ ਕਿਵੇਂ ਪੜ੍ਹਨੀ ਆ। ਠੀਕ ਆ, ਇਹ ਨਹੀਂ ਆਪਾਂ ਕਹਾਣੀਆਂ ਹੀ ਪੜ੍ਹੀ ਚੱਲੋ, ਸਾਰਾ ਕੁਛ ਪੜ੍ਹੀ ਚੱਲੋ, ਇਸ ਤਰ੍ਹਾਂ ਨਹੀਂ ਹੁੰਦਾ ਗਾ ਵੀ ਆਪਾਂ ਜਿੰਨੀ ਵਾਰੀ ਐਨ ਸੀ ਆਰ ਟੀ ਪੜ੍ਹਨੀ ਆਪਾਂ ਕਹਾਣੀਆਂ ਪੜ੍ਹੀ ਚੱਲੀਏ, ਇਹ ਨਹੀਂ ਹੁੰਦਾ। ਐਨ ਸੀ ਆਰ ਟੀ ਕਈ ਬੱਚੇ ਕਹਿੰਦੇ ਐਨ ਸੀ ਆਰ ਟੀ ਵੀ ਪੜ੍ਹੀ ਸੀ ਫਿਰ ਵੀ ਕੁਛ ਨਹੀਂ ਬਣਿਆ, ਉਹਨਾਂ ਨੂੰ ਐਨ ਸੀ ਆਰ ਟੀ ਪੜ੍ਹਨੀ ਨਹੀਂ ਆਉਂਦੀ। ਤਾਂ ਇਹਦੇ ਵਿੱਚ ਨਾ ਤੁਹਾਨੂੰ ਟੂ the point ਇਹ ਹਰੇਕ ਕੰਮ ਦੀ ਚੀਜ਼ ਮਿਲੂਗੀ, ਲੈਸਨ ਆਪਾਂ ਤੁਹਾਨੂੰ ਫੁੱਲ ਲੈਸਨ ਮਿਲਣਗੇ ਇਹਦੇ ਵਿੱਚੋਂ। ਠੀਕ ਹੈ ਜੀ, ਤਾਂ ਬਿਲਕੁਲ ਤੁਸੀਂ ਜੇਕਰ ਇਹ ਨੋਟਸ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਮੇਰੇ ਕੰਟੈਂਟ 'ਤੇ ਕੰਟੈਕਟ 'ਤੇ ਤੁਸੀਂ WhatsApp message ਕਰ ਸਕਦੇ ਹੋ। ਤਾਂ ਇਸ ਤਰੀਕੇ ਦੇ ਨਾਲ ਇਹ ਤੁਹਾਨੂੰ ਮਿਲਣਗੇ ਜੀ, ਤੁਸੀਂ ਦੇਖ ਸਕਦੇ ਹੋ।
ਇਹ ਮੈਂ ਉਹਨਾਂ ਬੱਚਿਆਂ ਦੇ ਲਈ ਵੀਡੀਓ ਬਣਾਈ ਹੈ ਕਿਉਂਕਿ ਤੁਸੀਂ ਪੁੱਛਦੇ ਹੋ ਨਾ, ਕਿਉਂਕਿ ਤੁਹਾਨੂੰ ਮਤਲਬ ਚਲੋ ਜੋ ਵੀ ਹੈ ਪਤਾ ਹੋਣਾ ਚਾਹੀਦਾ ਵੀ ਤੁਸੀਂ ਜੋ ਪਰਚੇਸ ਕਰ ਰਹੇ ਹੋ ਉਹਦੇ ਵਿੱਚ ਕੀ ਹੋਊਗਾ। ਇਸ ਤਰੀਕੇ ਨਾਲ ਇਹ ਹਿਸਟਰੀ ਦਾ ਆ ਅਤੇ ਇਵੇਂ ਤੁਹਾਨੂੰ ਜੋਗ੍ਰਾਫੀ ਦੇ ਟੈਂਥ ਤੱਕ ਦੇ ਮਿਲਣਗੇ ਚੈਪਟਰ ਵਾਈਜ਼। ਹਿਸਟਰੀ ਦੇ ਹਿਸਟਰੀ ਦੇ ਨਾ ਟੈਂਥ ਦੀ ਮਿਲ ਜੂ, ਨਾਈਨਥ ਦੇ ਵਿੱਚੋਂ ਨਹੀਂ ਆਉਂਦਾ। ਜੇ ਕਿਸੇ ਬੱਚੇ ਨੂੰ ਨਾਈਨਥ ਦਾ ਵੀ ਲੈਣਾ ਹੋਇਆ ਨਾ, ਐਕਸਟਰਾ ਵੀ ਪੜ੍ਹਨਾ ਹੋਇਆ, ਕਿਉਂਕਿ ਉਹਦੇ ਵਿੱਚ ਨਾ ਜਿਵੇਂ ਫਰਾਂਸੀਸੀ ਕ੍ਰਾਂਤੀ ਹੋ ਗਈ, ਯੂਰਪੀਅਨ ਯੂਰਪ ਕੰਟਰੀਜ਼ ਦੇ ਬਾਰੇ ਵਿੱਚ ਉਹਦੇ ਵਿੱਚ ਜ਼ਿਆਦਾ ਲਿਖਿਆ ਹੋਇਆ, ਉਹ ਤੁਹਾਡੇ ਸਿਲੇਬਸ ਦੇ ਵਿੱਚ ਨਹੀਂ ਹੈਗਾ। ਪਰ ਮੇਰੇ ਕੋਲ ਤਾਂ ਹੈ ਕੰਟੈਂਟ, ਕਿਉਂਕਿ ਮਾਸਟਰ ਕੇਡਰ ਦੇ ਵਿੱਚ ਆਉਂਦਾ ਉਹ। ਤਾਂ ਜੇਕਰ ਉਹ ਵੀ ਤੁਸੀਂ ਲੈਣਾ ਚਾਹੁੰਦੇ ਹੋ, ਮੇਰੇ ਕੋਲ ਤਾਂ ਸਾਰੇ ਹੀ ਨੋਟਸ ਹੈਗੇ ਆ, ਠੀਕ ਹੈ ਜੀ। ਜੇਕਰ ਤੁਸੀਂ ਇਹਨਾਂ ਨੂੰ ਪਰਚੇਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ, ਇਸ ਕਰਕੇ ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਕੋਈ ਵੀ ਪਿਕਚਰ ਹੈ ਨਾ ਜੋ ਐਨ ਸੀ ਆਰ ਟੀ 'ਚ ਦਿੱਤੀ ਹੋਈ, ਆਪਾਂ ਇਹਦੇ ਵਿੱਚ ਲਈ ਹੋਈ ਹੈ, ਤਾਂ ਕਿ ਕਿਉਂਕਿ ਇਹ ਨਾ ਜਿਹੜੀ ਐਸ ਐਸ ਟੀ ਹੁੰਦੀਆਂ ਨੇ, ਪਿਕਚਰਸ ਦੇ ਰਾਹੀਂ ਬਹੁਤ ਵਧੀਆ ਸਮਝ ਆਉਂਦੀ ਆ। ਤਾਂ ਇਹ ਤੁਸੀਂ ਦੇਖ ਸਕਦੇ ਹੋ। ਇਹ ਇਹ ਨਾ ਮਤਲਬ ਫੁੱਲ ਕੋਈ ਵੀ ਚੀਜ਼ ਇੱਦਾਂ ਦੀ ਨਹੀਂ ਹੋਊਗੀ ਜਿਹੜੀ ਰਹਿ ਗਈ ਹੋਊਗੀ, ਠੀਕ ਹੈ ਜੀ। ਤਾਂ ਇਹ ਸੀ ਜੀ ਆਪਣੀ ਅੱਜ ਦੀ ਵੀਡੀਓ, ਅਤੇ ਵੀਡੀਓ ਦੇਖਣ ਲਈ ਧੰਨਵਾਦ।